ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਛੋਟਾ ਵੀਰ ਗੁਰੂ ਸਿੰਘ ਭਾਗੋਵਾਲੀਆ। ਇਹ ਪਰਿਵਾਰ ਆਇਆ ਵਾ ਪੱਟੀ ਤੋਂ ਚੱਲ ਕੇ, ਜ਼ਿਲ੍ਹਾ ਤਰਨਤਾਰਨ, ਤੇ ਇਹਨਾਂ ਦਾ ਇੱਕ ਬੇਟਾ ਜਿਹੜਾ ਮਲੇਸ਼ੀਆ ਜੇਲ੍ਹ ਦੇ ਵਿੱਚ ਫਸਿਆ 26 ਤਰੀਕ ਦੂਸਰਾ ਮਹੀਨਾ 2025। ਜਿੰਨੀ ਵੀ ਸਾਧ ਸੰਗਤ ਸਾਡੇ ਨਾਲ ਜੁੜੀ ਹੋਈ ਆ ਤੇ ਪਰਿਵਾਰ ਬਹੁਤ ਜ਼ਿਆਦਾ ਗਰੀਬ ਆ, ਘਰੋਂ ਬਹੁਤ ਜ਼ਿਆਦਾ ਮਾਤੜ ਆ ਤੇ ਆਪਣੇ ਬੱਚੇ ਨੂੰ ਨਹੀਂ ਛਡਾ ਸਕਦੇ। ਤੇ ਜਿੰਨੀ ਮਲੇਸ਼ੀਆ ਦੀ ਸੰਗਤ ਜਾਂ ਹੋਰ ਦੇਸ਼ਾਂ ਦੇ ਵਿੱਚ ਰਹਿ ਰਹੀ ਜਾਂ ਪੰਜਾਬ ਦੇ ਵਿੱਚ ਰਹਿ ਰਹੀ ਆ, ਵੱਧ ਚੜ੍ਹ ਕੇ ਸਾਥ ਦਿਓ। ਇਹਨਾਂ ਦਾ ਬੱਚਾ ਜਿਹੜਾ ਨੌਜਵਾਨ ਮਲੇਸ਼ੀਆ ਜੇਲ੍ਹ ਦੇ ਵਿੱਚੋਂ ਕਢਾਇਆ ਜਾਵੇ। ਜਿੰਨੇ ਵੀ ਦਾਨੀ ਸੱਜਣ ਰੱਬ ਨੂੰ ਗਰੀਬ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਤੇ ਜਰੂਰ ਆਪਣਾ ਯੋਗਦਾਨ ਪਾ ਕੇ ਇਹਨਾਂ ਦੇ ਬੱਚੇ ਵਾਸਤੇ ਸੰਬੰਧ ਕੱਢਿਓ ਤੇ ਅਸੀਂ ਮਲੇਸ਼ੀਆ ਜੇਲ੍ਹ ਦੇ ਵਿੱਚੋਂ ਕਢਵਾ ਸਕੀਏ। ਇੰਡੀਆ ਗਵਰਨਮੈਂਟ ਗਾੜੀ ਵੀ ਰਿਕਵੈਸਟ ਆ ਕਿ ਉਸ ਬੱਚੇ ਵਾਸਤੇ ਥੋੜਾ ਧਿਆਨ ਦੇਣ ਤੇ ਪਰਿਵਾਰ ਵੱਲ ਧਿਆਨ ਦੇਣ, ਤੇ ਪਰਿਵਾਰ ਘਰੋਂ ਬਹੁਤ ਜ਼ਿਆਦਾ ਮਾਤੜ ਆ। ਤੇ ਬਾਕੀ ਬੋਲ ਜਿਹੜੇ ਆ ਪਰਿਵਾਰ ਦੇ ਕੋਲੋਂ ਸੁਣ ਲੈਂਦੇ ਆ ਤੇ ਪਰਿਵਾਰ ਕੀ ਕਹਿੰਦਾ। ਇਹ ਵੀਰ ਦੀ ਮੰਮੀ ਆ ਤੇ ਇਹ ਡੈਡੀ ਨੇ। ਹਾਂਜੀ, ਦੱਸਿਓ ਕਿੰਨਾ ਟਾਈਮ ਹੋ ਗਿਆ?
ਉਹਨਾਂ ਨੂੰ ਹੋ ਗਏ 2 ਸਾਲ ਤੇ 2 ਮਹੀਨੇ।
ਥੋੜਾ ਬੋਲ ਗੱਲ। 2 ਸਾਲ 2 ਮਹੀਨੇ।
ਹਾਂਜੀ।
ਤੁਹਾਡੀ ਹੁਣ ਕਿੱਥੋਂ ਤੱਕ ਪਹੁੰਚ ਹੋਈ ਹੈ?
ਸਾਡੀ ਪਹੁੰਚ, ਸਾਨੂੰ ਫੋਨ ਹੀ ਆਇਆ ਸੀ।
ਫੋਨ ਆਇਆ ਤੁਹਾਨੂੰ? ਕਿਹਨੇ ਦੱਸਿਆ ਫੋਨ ਕਰਕੇ?
ਸਾਨੂੰ ਫੋਨ ਉਹਦਾ ਕੋਈ ਯਾਰ ਦੋਸਤ ਹੀ ਲਾਗੇ ਨੇ ਆਖਿਆ ਵੀ ਤੁਹਾਡਾ ਅਜੇ ਪਾਲ ਕੀ ਤਰ੍ਹਾਂ ਪੁਲਿਸ ਨੇ ਚੁੱਕ ਲਿਆ।
ਔਰ ਸੰਗਤ ਗਾੜੀ ਰਿਕਵੈਸਟ ਕਰ ਦਿਓ ਇੱਕ ਵਾਰੀ ਤੁਸੀਂ ਵੀ।
ਹਾਂਜੀ, ਮਹਾਰਾਜ ਜਿੰਨੀ ਵੀ ਮਦਦ ਹੋਈ, ਗਰੀਬ ਬਹੁਤ ਜ਼ਿਆਦੇ ਆ। ਕੋਈ ਬੱਚੇ ਨੂੰ ਘੱਲਿਆ ਸੀ, ਚਲੋ ਚੁੱਕ ਚੁਕਾ ਕੇ ਵੀ ਕੋਈ ਮਹਾਰਾਜ ਦੇ ਥਰੂ, ਪਰ ਨਹੀਂ, ਜਿੰਨੀ ਵੀ ਮਹਾਰਾਜ ਬਹੁਤ ਬਹੁਤ ਜ਼ਿਆਦਾ ਗਰੀਬ ਮਾਤੜ ਆ, ਦਿਹਾੜੀ ਕਰਕੇ ਖਾਣ ਵਾਲੇ।
ਇਹ ਆਪਣਾ ਮਸਾਂ ਹੀ ਘਰ ਦਾ ਹੀ ਟਾਈਮ ਪਾਸ ਕਰ ਰਹੇ ਨੇ ਤੇ ਇਹਨਾਂ ਦੇ ਕੋਲ ਹਿਸਾਬ ਲਾ ਲਓ ਇੱਥੇ ਪਿੰਡ ਭਾਗੋਵਾਲ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਹੁੰਚੇ ਨੇ।
ਐ ਬਸ।
ਇੱਥੋਂ ਤੱਕ ਕਿਰਾਏ ਜੋਗੇ ਪੈਸੇ ਵੀ ਨਹੀਂ ਸੀ ਹੈ ਕੋਲ ਤੇ ਇੱਥੇ ਤੱਕ ਆ ਸਕੀ ਚੱਲ ਕੇ। ਇੰਨੇ ਘਰ ਦੇ ਹਾਲਾਤ ਮਾੜੇ ਆ। ਤੁਸੀਂ ਹਿਸਾਬ ਲਾ ਲਓ ਮਲੇਸ਼ੀਆ ਦੇ ਵਿੱਚੋਂ ਜਿਹੜਾ ਬੱਚਾ ਛਡਾਉਣਾ ਕਿੱਡਾ ਔਖਾ ਹੋਊਗਾ ਇਹਨਾਂ ਵਾਸਤੇ। ਸੀਐਮ ਭਗਵੰਤ ਮਾਨ ਗਾੜੀ, ਐਨਆਰਆਈ ਮੰਤਰੀ ਧਾਰੀਵਾਲ ਸਾਹਿਬ ਦੇ ਗਾੜੀ ਵੀ ਇਹ ਪਰਿਵਾਰ ਰਿਕਵੈਸਟ ਕਰਦਾ ਵਾ ਕਿ ਸਾਡੇ ਬੱਚੇ ਨੂੰ ਉੱਥੋਂ ਕਢਾਇਆ ਜਾਵੇ ਤੇ ਪੰਜਾਬ ਵਾਪਸ ਲਿਆਂਦਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।